ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ YouTube channel ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਆਪਣੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਭੈਣਾਂ ਦੀ ਡਿਮਾਂਡ ਤੇ ਆਪਾਂ ਜੋ ਪਹਿਲਾਂ ਵੀਡੀਓ ਪਾਈ ਸੀ, ਉਹ ਭੈਣਾਂ ਨੇ ਬਹੁਤ ਬੇਹੱਦ ਸੂਟ ਆਪਣੇ ਪਸੰਦ ਕੀਤੇ ਆ ਜੀ ਪਸ਼ਮੀਨਾ ਦੇ। ਤੇ ਬਾਰ-ਬਾਰ ਆਪਾਂ ਨੂੰ ਭੈਣਾਂ ਦੇ ਮੈਸੇਜ ਆ ਰਹੇ ਸੀਗੇ, ਭੈਣਾਂ ਦੀ ਡਿਮਾਂਡ ਤੇ ਦੁਬਾਰਾ ਵੀਡੀਓ ਲੈ ਕੇ ਆਏ ਪਸ਼ਮੀਨੇ ਦੇ ਸੂਟਾਂ ਦੀ ਜੀ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਪ੍ਰਿੰਟ ਹੋਇਆ ਜੀ ਸੂਟ ਦੇ ਉੱਪਰ ਤੇ ਨਾਲ ਨਾਲ ਇਹ ਆਰੀ ਵਰਕ ਵੀ ਹੋਇਆ ਜੀ। ਇਹ ਪ੍ਰਿੰਟ ਹਾਈਲਾਈਟ ਹੋਇਆ, ਨਾਲ ਸ਼ੀਸ਼ੇ ਲੱਗੇ ਹੋਏ ਆ ਜੀ। ਇਹ ਗਲੇ ਦੇ ਉੱਪਰ ਵੀ ਵਰਕ ਆਏਗਾ ਤੇ ਘੇਰੇ ਦੇ ਉੱਪਰ ਵੀ ਵਰਕ ਆਏਗਾ ਸਾਰਾ। ਬਹੁਤ ਹੀ ਸੋਹਣਾ ਇਹ ਘੇਰਾ ਬਣਿਆ ਹੋਇਆ ਪ੍ਰਿੰਟ ਦੇ ਨਾਲ ਨਾਲ, ਉੱਤੋਂ ਹਾਈਲਾਈਟ ਹੋਇਆ ਜੀ ਪ੍ਰਿੰਟ। ਤੇ ਇਹ ਬਾਜੂ ਦਾ ਪ੍ਰਿੰਟ ਆਏਗਾ, ਇਹ ਬਾਜੂ ਸੇਮ ਆਊਗਾ, ਇਧਰੋਂ ਵੀ ਬਾਜੂ ਕਿਸੇ ਪਾਸੇ ਤੁਸੀਂ ਮਰਜ਼ੀ ਬਣਾ ਸਕਦੇ ਹੋ। ਤੇ ਇਹਦੀ ਬੈਕ ਤੇ ਵੀ ਪ੍ਰਿੰਟ ਆਏਗਾ ਜੀ ਇਸ ਤਰ੍ਹਾਂ ਹੀ। ਇਹ ਦੇਖ ਸਕਦੇ ਹੋ ਤੁਸੀਂ ਬੈਕ ਘੇਰਾ ਤੇ ਫਰੰਟ ਦੇ ਉੱਪਰ ਉੱਪਰ ਤੱਕ ਇਹ ਜਿਹੜਾ ਵਿਚਾਲੇ ਪੈਨਲ ਬਣੇ ਹੋਏ ਆ ਜੀ ਵਰਕ ਦੀ ਤਰ੍ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਨਿਊ ਡਿਜ਼ਾਈਨ ਹੈ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਮਹਿਰੂਨ ਕਲਰ। ਤੇ ਇਹ ਆਏ ਜੀ ਸਲਵਾਰ ਨਾਲ ਤੇ ਇਹ ਸ਼ਾਲ ਆ ਗਈ, ਲੰਬੀਆਂ ਚੌੜੀਆਂ ਵਧੀਆ ਸ਼ਾਲਾਂ ਆਉਣਗੀਆਂ ਨਾਲ। ਗਰਮ ਦੇ ਵਿੱਚ ਬਹੁਤ ਹੀ ਸੋਹਣਾ ਪ੍ਰਿੰਟ ਹੋਇਆ ਸ਼ਾਲ ਦੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ। ਬਾਰਡਰ ਬਣਿਆ ਹੋਇਆ ਫੋਰ ਸਾਈਡ, ਵਿਚਾਲੇ ਫਲਾਵਰ ਬਣੇ ਹੋਏ ਆ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਗਰਮ ਸੂਟ ਹੈ ਜੀ। ਇਹਨਾਂ ਦਾ ਰੇਟ ਆ ਗਿਆ ਜੀ ਸੂਟਾਂ ਦਾ 950 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਇਹਨਾਂ ਸੂਟਾਂ ਦਾ 950 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਅਗਲਾ ਆ ਗਿਆ ਜੀ ਮਹਿੰਦੀ ਕਲਰ, ਸੇਮ ਪ੍ਰਿੰਟ ਆਊਗਾ, ਸੇਮ ਡਿਜ਼ਾਈਨਿੰਗ ਆਊਗੀ। ਇਹ ਦੇਖ ਸਕਦੇ ਹੋ ਤੁਸੀਂ, ਇਹ ਪੈਨਲ ਦੀ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਵਿਚਾਲੇ ਤੇ ਸਾਰਾ ਉੱਪਰੋਂ ਆਰੀ ਨਾਲ ਹਾਈਲਾਈਟ ਹੋਇਆ ਜੀ, ਵਰਕ ਹੋਇਆ ਸਾਰਾ ਇਹ ਜਰੀ ਦੇ ਨਾਲ, ਗੋਲਡਨ ਜਰੀ ਦੇ ਨਾਲ ਬਹੁਤ ਹੀ ਸੋਹਣਾ ਵਰਕ ਹੋਇਆ। ਸੇਮ ਹੀ ਬੈਕ ਆਏਗੀ। ਕਲਰ ਰਹਿਣਾ ਜੀ ਮਹਿੰਦੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਤੇ ਬਾਜੂ ਵੀ ਸਾਈਡ ਤੇ ਬਹੁਤ ਸੋਹਣੀਆਂ ਬਣਨੀਆਂ ਜੀ ਪ੍ਰਿੰਟ ਵਾਲੀਆਂ। ਇਹ ਬਾਟਮ ਆ ਗਈ ਤੇ ਸ਼ਾਲ ਵੀ ਸੇਮ ਆਏਗੀ। ਆਪਾਂ ਸਾਰੇ ਸੂਟ ਖੋਲ ਕੇ ਤਾਂ ਦਿਖਾਉਣੇ ਆ ਤਾਂ ਜੋ ਭੈਣਾਂ ਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੇ।
ਇਹ ਦੇਖ ਸਕਦੇ ਹੋ, ਕੋਈ ਭੁਲੇਖਾ ਨਾ ਰਵੇ ਵੀ। ਲੰਬੇ ਚੌੜੇ ਸ਼ਾਲ ਆਉਣਗੇ ਜੀ, ਫੋਰ ਸਾਈਡ ਬਾਰਡਰ ਦੇ ਨਾਲ। 950 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਹਾਂਜੀ, ਇਹ ਆ ਗਿਆ ਡਾਰਕ ਮਹਿੰਦੀ ਕਲਰ। ਇਹ ਫਲਾਰ ਵਾਲਾ ਡਿਜ਼ਾਈਨ ਆਏਗਾ। ਇਹ ਸਾਰਾ ਅੱਗੇ ਫਲਾਰ ਬਣਿਆ ਹੋਇਆ ਜੀ ਘੇਰੇ ਦੇ ਉੱਪਰ, ਬਹੁਤ ਹੀ ਸੋਹਣਾ, ਤੇ ਸਾਰਾ ਹਾਈਲਾਈਟ ਹੋਇਆ ਜੀ ਜਰੀ ਦੇ ਨਾਲ। ਇਹ ਸ਼ੀਸ਼ੇ ਲੱਗੇ ਹੋਏ ਆ ਵਿੱਚ ਤੇ ਸੇਮ ਬਾਜੂ ਆਏਗੀ। ਬਾਜੂ ਦੇ ਨਾਲ ਨਾਲ ਸਾਰਾ ਇਹ ਬੈਕ ਤੇ ਵੀ ਵਰਕ ਰਹੇਗਾ, ਪ੍ਰਿੰਟ ਆਏਗਾ ਸੇਮ। ਇਸੇ ਤਰ੍ਹਾਂ ਇਹ ਬੈਕ ਦਾ ਪ੍ਰਿੰਟ ਆਏਗਾ ਤੇ ਸ਼ਾਲ ਇਹਦੇ ਨਾਲ ਵੀ ਖੁੱਲੀ ਡੁੱਲੀ ਆਏਗੀ। ਲੰਬੀਆਂ ਚੌੜੀਆਂ ਸ਼ਾਲਾਂ ਰਹਿਣਗੀਆਂ ਪੂਰੀਆਂ। ਪ੍ਰਿੰਟਿੰਗ ਸਾਰਿਆਂ ਦੀ ਇੱਕ ਤੋਂ ਇੱਕ ਵੱਧ ਕੇ ਹੈ। ਇਹ ਵੀ ਬਹੁਤ ਹੀ ਸੋਹਣਾ ਲੰਬਾ ਚੌੜਾ ਸ਼ਾਲ ਹੈ। ਭੈਣਾਂ ਸਟਾਲ ਬੋਲ ਦਿੰਦੀਆਂ, ਇਹ ਸਟਾਲ ਨਹੀਂ ਹੁੰਦੇ ਹੈਗੇ, ਸ਼ਾਲ ਹੁੰਦੇ ਆ ਲੰਬੇ ਚੌੜੇ, 2.5-2.5 ਮੀਟਰ ਦੇ ਸ਼ਾਲ ਹੈ ਜੀ। ਰੇਟ ਰਹਿਣਾ 950 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ, 950 ਰੁਪਇਆ ਰੇਟ ਹੋਵੇਗਾ। ਇਸ ਤੋਂ ਅਗਲਾ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਆ ਗਿਆ ਜੀ। ਇਹ ਡਾਰਕ ਗ੍ਰੀਨ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ। ਇਹ ਉੱਪਰ ਪੱਟੀ ਬਣੀ ਹੋਈ ਹੈ ਤੇ ਵਿੱਚ ਫਲਾਰ ਰਹਿਣਗੇ, ਇਹਦੇ ਉੱਪਰ ਵਰਕ ਨਹੀਂ ਹੋਇਆ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਇਹ। ਸੇਮ ਬੈਕ ਆਏਗੀ, ਬੈਕ ਤੇ ਵੀ ਸੇਮ ਪ੍ਰਿੰਟ ਆਏਗਾ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਦਾ। ਇਹ ਵਿਦਆਊਟ ਵਰਕ ਤੋਂ ਆਏਗਾ। ਤੇ ਕਈ ਵਾਰੀ ਭੈਣਾਂ ਕਹਿ ਦਿੰਦੀਆਂ ਤੁਸੀਂ ਰੇਟ ਸੇਮ ਦਿੰਦੇ ਹੋ, ਉਦਾਂ ਥੋੜਾ ਬਹੁਤਾ ਕੱਪੜੇ ਦਾ ਫਰਕ ਆ ਜਾਂਦਾ 19-21। ਇਹ ਬਿਨਾਂ ਵਰਕ ਤੋਂ ਹੀ ਉਸੇ ਰੇਟ 'ਚ ਹੈ। ਇਹ ਦੇਖੋ ਜੀ, ਇਹਦੀ ਵੀ ਸ਼ਾਲ ਕਿੰਨੀ ਸੋਹਣੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਸ਼ਾਲ ਦੇ ਉੱਪਰ ਕਿੰਨਾ ਸੋਹਣਾ ਪ੍ਰਿੰਟ ਹੋਇਆ। ਬਹੁਤ ਹੀ ਸੋਹਣਾ ਬਾਰਡਰ ਬਣਿਆ ਹੋਇਆ, ਵਿੱਚ ਬੂਟੀਆਂ ਬਣੀਆਂ ਹੋਈਆਂ ਤੇ ਰੇਟ ਸੇਮ ਆਉਣਾ ਜੀ 950 ਰੁਪਇਆ। ਇਸ ਤੋਂ ਅਗਲੇ ਕਲਰ ਆਉਣਗੇ ਥੋੜੇ ਲਾਈਟ। ਜਿਹੜੀਆਂ ਭੈਣਾਂ ਥੋੜੀ ਉਮਰ ਏਜ ਵੱਧ ਹੁੰਦੀ ਹੈ, ਉਹਨਾਂ ਨੂੰ ਲਾਈਟ ਕਲਰ ਚਾਹੀਦੇ ਹੁੰਦੇ ਆ। ਇਹ ਲਾਈਟ ਕਲਰ ਦੇ ਵਿੱਚ ਕੱਪੜਾ ਸੇਮ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ, ਇਹਦੇ ਵੀ ਗਲੇ ਦੇ ਉੱਪਰ ਪੱਟੀ ਬਣੀ ਹੋਈ ਹੈ, ਘੇਰਾ ਬਣਿਆ ਹੋਇਆ, ਬਹੁਤ ਹੀ ਸੋਹਣਾ ਲਾਈਟ ਜਿਹਾ ਪ੍ਰਿੰਟ ਹੈ, ਗ੍ਰੇ ਕਲਰ ਹੈ। ਤੇ ਇਧਰ ਬਾਜੂ ਤੇ ਵੀ ਆਏਗਾ ਪ੍ਰਿੰਟ, ਇਹ ਵੀ ਸੇਮ। ਬੈਕ ਇਹਦੀ ਸੇਮ ਆਊਗੀ, ਪ੍ਰਿੰਟ ਸੇਮ ਬੈਕ ਦੇ ਉੱਪਰ ਵੀ ਆਏਗਾ। ਤੇ ਗ੍ਰੇ ਕਲਰ ਦੀ ਸਲਵਾਰ ਆ ਗਈ ਨਾਲ।
ਤੇ ਸ਼ਾਲਾਂ ਦੇਖ ਸਕਦੇ ਹੋ ਤੁਸੀਂ, ਇਹ ਸ਼ਾਲ ਆਏਗੀ ਇਹਦੀ। ਇਹ ਜਿਹੜੇ ਥੋੜੀ ਵੱਡੀ ਏਜ ਦੀਆਂ ਭੈਣਾਂ ਹੁੰਦੀਆਂ, ਉਹ ਲੈ ਸਕਦੀਆਂ। ਲਾਈਟ ਕਲਰ ਦੇ ਸੂਟ ਆ ਗਏ ਇਹ। ਇਸ ਤੋਂ ਅਗਲਾ ਇਹ ਵਿਦਆਊਟ ਸ਼ਾਲ ਤੋਂ ਸੂਟ ਆਏਗਾ। ਇਹ ਇੱਕੋ ਹੀ ਸੂਟ ਆਪਣੇ ਕੋਲੇ, ਇਹ ਸਾਡੀਆਂ ਮੰਮੀਆਂ ਵਾਸਤੇ। ਇਹ ਵੀ ਤਮੰਨਾ ਬ੍ਰਾਂਡ ਦਾ ਸੂਟ ਹੈ ਜੀ, ਦੇਖ ਸਕਦੇ ਹੋ ਤੁਸੀਂ, ਤਮੰਨਾ ਬ੍ਰਾਂਡ ਹੈ ਇਹ। ਬਹੁਤ ਹੀ ਸੋਹਣਾ ਬਰੀਕ ਬੂਟੀ ਦਾ ਸੂਟ ਹੈ ਜੀ। ਤੇ ਇਹਦਾ ਰੇਟ ਆਉਣਾ ਜੀ 800 ਰੁਪਇਆ। ਵਿਦਆਊਟ ਸ਼ਾਲ ਤੋਂ 800 ਰੁਪਇਆ ਰੇਟ ਹੋਵੇਗਾ। ਸ਼ਿਪਿੰਗ ਸਾਰਿਆਂ ਦੀ ਫ੍ਰੀ ਰਹਿਣੀ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਕਿੱਦਾਂ ਦੇ ਲੱਗੇ, ਤੇ ਅੱਗੇ ਤੋਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਭੈਣਾਂ ਦੇ ਫਾਇਦੇ ਹੋ ਸਕਣ। ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਉਣੇ, ਇਹ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਸੂਟ ਰਹਿਣਗੇ ਸਾਰੇ, ਤੇ ਹਲਕੀ ਚੀਜ਼ ਆਪਾਂ ਬਿਲਕੁਲ ਵੀ ਸੇਲ ਨਹੀਂ ਕਰਦੇ। ਤੇ ਜੇ ਇਹੀ ਤੁਸੀਂ ਸ਼ੋਰੂਮ ਚੋਂ ਲੈਣ ਜਾਂਦੇ ਹੋ ਤੇ ਤੁਹਾਨੂੰ ਬਹੁਤ ਕੋਸਟਲੀ ਪੈਂਦੇ ਆ ਜੀ। ਆਪਾਂ ਰੇਟ ਬਹੁਤ ਲੈਸ ਕਰਕੇ ਦਿੰਨੇ ਹੈਗੇ ਤਾਂ ਕਿ ਹੋਰ ਭੈਣਾਂ ਦੇ ਫਾਇਦੇ ਹੋ ਸਕਣ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you.